ਕੈਨੇਡਾ ਹਰ ਇੱਕ ਪੰਜਾਬੀ ਦਾ ਸੁਪਨਾ ਹੈ। ਜ਼ਿਆਦਾਤਰ ਪੰਜਾਬੀ ਇਹ ਸੋਚਦੇ ਨੇ ਕਿ ਕੈਨੇਡਾ ਦੇ ਵਿੱਚ ਉਚੇਰੀ ਪੜ੍ਹਾਈ ਦੇ ਲਈ ਜਾਇਆ ਜਾਵੇ, ਉੱਥੇ ਸੈੱਟ ਹੋਇਆ ਜਾਵੇ, ਪੀਆਰ ਲਈ ਜਾਵੇ ਤੇ ਪਰਿਵਾਰ ਨੂੰ ਵੀ ਉੱਥੇ ਹੀ ਲੈ ਜਾਇਆ ਜਾਵੇ। ਪਰ ਹੁਣ ਦੱਸ ਦਈਏ, ਕੈਨੇਡਾ ਹੁਣ ਦਿਨ ਪ੍ਰਤੀ ਦਿਨ ਪੰਜਾਬੀਆਂ ਦਾ ਉਹ ਸੁਪਨਾ ਨਹੀਂ ਰਿਹਾ ਹੈ ਜਿੱਦਾਂ ਅੱਜ ਤੋਂ ਪੰਜ ਸਾਲ ਪਹਿਲਾਂ ਸੀ। ਹੁਣ ਕੈਨੇਡਾ ਦੇ ਹਾਲਾਤ ਦਿਨ ਪ੍ਰਤੀ ਦਿਨ ਬਦਲਦੇ ਜਾ ਰਹੇ ਨੇ ਤੇ ਰਿਵਰਸ ਇਮੀਗ੍ਰੇਸ਼ਨ ਜਿਹੜੀ ਹੈ ਕੈਨੇਡਾ ਦੇ ਵਿੱਚ ਦੇਖੀ ਜਾ ਰਹੀ ਹੈ। ਇਸ ਵੇਲੇ ਹਾਲਾਤ ਅਜਿਹੇ ਨੇ ਕਿ ਇਸ ਵੇਲੇ ਚਾਲੀ ਹਜ਼ਾਰ ਤੋਂ ਜ਼ਿਆਦਾ ਲੋਕਾਂ ਦੇ ਵੱਲੋਂ ਕੈਨੇਡਾ ਛੱਡਿਆ ਗਿਆ ਹੈ। ਜੀ ਹਾਂ, ਕੈਨੇਡਾ ਦੇ ਵਿੱਚ ਚਾਹੇ ਉਹ ਕੈਨੇਡੀਅਨ ਆਪਣੇ ਨਾਗਰਿਕ ਹੋਣ ਜਾਂ ਭਾਰਤੀ ਮੂਲ ਦੇ ਲ- ਜਿਹੜੇ ਲੋਕ ਨੇ, ਉਹਨਾਂ ਦੇ ਵੱਲੋਂ ਕੈਨੇਡਾ ਦੀ ਨਾਗਰਿਕਤਾ ਛੱਡੀ ਗਈ ਹੈ। ਇਸ ਦੇ ਕਈ ਕਾਰਨ ਨੇ ਕਿ ਹੁਣ ਕੈਨੇਡਾ ਲੋਕਾਂ ਦੇ ਲਈ ਉਹ ਸੁਨਹਿਰੀ ਭਵਿੱਖ ਵਾਲਾ ਦੇਸ਼ ਨਹੀਂ ਰਿਹਾ ਹੈ। ਜ਼ਿਆਦਾਤਰ ਪੰਜਾਬੀ ਜਿਹੜੇ ਨੇ ਉਹ ਕੈਨੇਡਾ ਜਾਣਾ ਪਸੰਦ ਕਰਦੇ ਨੇ, ਪਰ ਹੁਣ ਦਿਨ ਪ੍ਰਤੀ ਦਿਨ ਕੈਨੇਡਾ ਦੇ ਵਿੱਚ ਅਜਿਹੇ ਹਾਲਾਤ ਬਣ ਰਹੇ ਨੇ, ਚਾਹੇ ਉਹ ਕੈਨੇਡਾ ਦੇ ਵਿੱਚ ਮਹਿੰਗਾਈ ਹੋਵੇ ਜਾਂ ਫਿਰ ਕੈਨੇਡਾ ਦੇ ਵਿੱਚ ਜਿਹੜੇ ਘਰ ਖਰੀਦਦੇ ਆ ਉਹਨਾਂ ਦੇ ਵਿੱਚ ਵਿਆਜ ਦਰਾਂ ਜ਼ਿਆਦਾ ਹੋਣ ਜਾਂ ਫਿਰ ਹੋਰ ਵੀ ਕਈ ਕਾਰਨ ਨੇ। ਹੁਣ ਕੈਨੇਡਾ ਉਹ ਦੇਸ਼ ਨਹੀਂ ਰਿਹਾ ਹੈ ਜਿੱਥੇ ਪੰਜਾਬੀ ਜਾਂ ਹੋਰ ਦੇਸ਼ ਦੇ ਲੋਕ ਜਾਣਾ ਪਸੰਦ ਕਰਦੇ ਨੇ। ਦਿਨ ਪ੍ਰਤੀ ਦਿਨ ਖਬਰਾਂ ਜਿਹੜੀ ਹੈ ਤੇਜ਼ੀ ਦੇ ਨਾਲ ਨਸ਼ਰ ਹੋ ਰਹੀਆਂ ਨੇ ਤੇ ਜਿਸ ਵਿੱਚ ਇਹੀ ਅੰਕੜੇ ਸਾਹਮਣੇ ਆ ਰਹੇ ਨੇ ਕਿ ਕੈਨੇਡਾ ਹੁਣ ਉਹ ਦੇਸ਼ ਨਹੀਂ ਰਿਹਾ ਹੈ ਜਿੱਥੇ ਲੋਕ ਜਾਣਾ ਪਸੰਦ ਕਰਦੇ ਨੇ। ਇੱਕ ਪਾਸੇ ਕੈਨੇਡਾ ਇਸ ਵੇਲੇ ਮਹਿੰਗਾਈ ਦੀ ਮਾਰ ਝੱਲ ਰਿਹਾ ਤੇ ਦੂਸਰੇ ਪਾਸੇ ਕੈਨੇਡਾ ਦੇ ਵਿੱਚ ਰੋਜ਼ਗਾਰ ਨਹੀਂ ਹੈ। ਔਰ ਤੀਸਰਾ ਗੱਲ ਇਹ ਹੈ, ਕੈਨੇਡਾ ਦੀਆਂ ਇਮੀਗ੍ਰੇਸ਼ਨ ਨੂੰ ਲੈ ਕੇ ਤੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਲੈ ਕੇ ਜਿਹੜੀਆਂ ਨੀਤੀਆਂ ਦੇ ਵਿੱਚ ਦਿਨ ਪ੍ਰਤੀ ਦਿਨ ਬਦਲਾਅ ਕੀਤਾ ਜਾ ਰਿਹਾ, ਉਹ ਸਭ ਤੋਂ ਵੱਡਾ ਕਾਰਨ ਇਸ ਵੇਲੇ ਦੱਸਿਆ ਜਾ ਰਿਹਾ ਹੈ। ਇੱਕ ਰਿਪੋਰਟ ਅਨੁਸਾਰ ਦੱਸਿਆ ਗਿਆ ਹੈ ਕਿ ਹੁਣ ਤੱਕ ਤਕਰੀਬਨ ਛੇ ਮਹੀਨਿਆਂ ਦੇ ਵਿੱਚ ਕੈਨੇਡਨ ਕੈਨੇਡੀਅਨਸ ਨੇ ਚਾਲੀ ਹਜ਼ਾਰ ਤੋਂ ਵੱਧ ਜਿਹੜੇ ਨੇ ਉਹਨਾਂ ਨੇ ਲੋਕ ਲੋਕਾਂ ਨੇ ਕੈਨੇਡਾ ਛੱਡ ਦਿੱਤਾ ਹੈ, ਜਿਸ ਦੇ ਅੰਕੜੇ ਕਾਫੀ ਜ਼ਿਆਦਾ ਹੈਰਾਨ ਕਰਨ ਵਾਲੇ ਨੇ। ਪਰ ਦੱਸ ਦਈਏ ਕਿ ਦਿਨ ਪ੍ਰਤੀ ਦਿਨ ਕੈਨੇਡਾ ਚੰਗੇ ਭਵਿੱਖ ਵਾਲੇ ਦੇਸ਼ ਦਾ ਸੁਪਨਾ ਟੁੱਟਦਾ ਜਾ ਰਿਹਾ ਹੈ। ਜ਼ਿਆਦਾਤਰ ਪੰਜਾਬੀ ਜਿਹੜੇ ਨੇ ਉਹ ਕੈਨੇਡਾ ਦੇ ਵਿੱਚ ਹੀ ਜਾਂਦੇ ਨੇ। ਔਰ ਦੂਸਰੀ ਗੱਲ ਇਹ ਹੈ, ਕੈਨੇਡਾ ਨੂੰ ਮਿਨੀ ਪੰਜਾਬ ਵੀ ਕਿਹਾ ਜਾਂਦਾ ਹੈ ਕਿ ਉੱਥੇ ਆਮ ਤੌਰ ਤੇ ਅਸੀਂ ਪੰਜਾਬੀਆਂ ਨੂੰ ਘੁੰਮਦੇ ਫਿਰਦੇ ਦੇਖ ਸਕਦੇ ਹਾਂ ਤੇ ਜ਼ਿਆਦਾਤਰ ਹੋਰ ਸੂਬਿਆਂ ਨਾਲੋਂ ਪੰਜਾਬੀ ਹੀ ਕੈਨੇਡਾ ਦੇ ਵਿੱਚ ਜਾਂਦੇ ਨੇ। ਪਰ ਹੁਣ ਜਿਹੜਾ ਰੋਜੀ ਰੋਟੀ ਕਮਾਉਣ ਦੇ ਲਈ ਕੈਨੇਡਾ ਦੇ ਵਿੱਚ ਇੱਕ ਜੱਦੋ-ਜਹਿਦ ਚੱਲ ਰਿਹਾ ਹੈ ਤੇ ਇੱਕ ਪਾਸੇ ਕੈਨੇਡਾ ਦੇ ਵੱਡੇ ਸ਼ਹਿਰਾਂ ਦੇ ਵਿੱਚ ਅਪਰਾਧੀਆਂ ਅਤੇ ਗੈਂਗਸਟਰਾਂ ਦਾ ਪ੍ਰਭਾਵ ਹੈ ਤੇ ਦੂਸਰੇ ਪਾਸੇ ਜਿਹੜੇ ਹੈ ਬੈਂਕਾਂ ਦੇ ਵਿਆਜ ਦਰਾਂ ਅਤੇ ਮਕਾਨ ਦੀਆਂ ਕੀਮਤਾਂ ਅਸਮਾਨ ਛੂਹਣ ਲੱਗ ਪਈਆਂ। ਇਸ ਕਾਰਨ ਹਰ ਪੰਜਾਬੀ ਦੇ ਲਈ ਕੈਨੇਡਾ ਦੇ ਵਿੱਚ ਜਿਹੜਾ ਭਵਿੱਖ, ਜਿਹੜਾ ਸੁਨਹਿਰੀ ਭਵਿੱਖ ਹੈ, ਉਹ ਧੁੰਦਲਾ ਹੁੰਦਾ ਜਾ ਰਿਹਾ ਹੈ। ਇਸ ਸਾਲ ਦੇ ਪਿਛਲੇ ਛੇ ਮਹੀਨਿਆਂ ਵਿੱਚ ਚਾਲੀ ਹਜ਼ਾਰ ਤੋਂ ਵੱਧ ਲੋਕਾਂ ਨੇ ਕੈਨੇਡਾ ਦੀ ਜਿਹੜੀ ਪੀਆਰ ਹੈ ਉਹ ਛੱਡ ਦਿੱਤੀ ਹੈ। ਇਸ ਵਿੱਚ ਭਾਰਤ ਅਤੇ ਗੈਰ ਭਾਰਤੀ ਲੋਕ ਵੀ ਸ਼ਾਮਿਲ ਨੇ। ਦੋ ਹਜ਼ਾਰ ਬਾਈ ਦੇ ਵਿੱਚ ਇਹ ਸੰਖਿਆ ਬਾਨਵੇਂ ਹਜ਼ਾਰ ਅੱਠ ਸੌ ਅਠਾਰਾਂ ਹੋ ਗਈ ਸੀ। ਕੈਨੇਡਾ ਸਰਕਾਰ ਦੇ ਇਮੀਗ੍ਰੇਸ਼ਨ ਵਿਭਾਗ ਦੇ ਅੰਕੜਿਆਂ ਦੇ ਅਨੁਸਾਰ ਪਹਿਲਾਂ ਦੋ ਹਜ਼ਾਰ ਇੱਕੀ ਦੇ ਵਿੱਚ ਪਚਾਸੀ ਪਚਾਸੀ ਹਜ਼ਾਰ ਨੌਂ ਸੌ ਸਤਾਈ ਲੋਕ ਕੈਨੇਡਾ ਛੱਡ ਚੁੱਕੇ ਸਨ। ਇਹਨਾਂ ਵਿੱਚ ਵੱਡੀ ਗਿਣਤੀ ਦੇ ਵਿੱਚ ਪੰਜਾਬੀਆਂ ਦੀ ਵੀ ਹੈ। ਸਟੱਡੀ ਜਿਹੜੇ ਨੇ ਉਹ ਇਮੀਗ੍ਰੇਸ਼ਨਸ ਦੇ ਜਿਹੜੇ ਜ਼ਿਆਦਾਤਰ ਲੋਕੀ ਜਾਂ ਐਕਸਪਰਟਸ ਨੇ, ਉਹ ਇਹੀ ਕਹਿੰਦੇ ਨੇ ਕਿ ਅੱਜਕੱਲ੍ਹ ਜਿਹੜੇ ਲੋਕ ਹੈ ਜ਼ਿਆਦਾਤਰ ਕੈਨੇਡਾ ਦੇ ਵਿੱਚ ਜਾਣ ਦਾ ਰੁਝਾਨ ਨਹੀਂ ਦਿਖਾ ਰਹੇ ਨੇ ਤੇ ਉਹ ਲੋਕ ਹੋਰ ਦੇਸ਼ ਯਾਨੀ ਅਮਰੀਕਾ ਹੋ ਗਿਆ, ਆਸਟ੍ਰੇਲੀਆ ਹੋ ਗਿਆ ਜਾਂ ਯੂਕੇ ਜਾਣਾ ਅੱਜਕੱਲ੍ਹ ਜ਼ਿਆਦਾ ਪਸੰਦ ਕਰ ਰਹੇ ਨੇ। ਦੇ ਨਾਲ ਹੀ ਕੈਨੇਡਾ ਦੇ ਵਿੱਚ ਇਸ ਵੇਲੇ ਪੰਜਾਬੀਆਂ ਦਾ, ਹੋਰ ਲੋਕਾਂ ਦਾ ਰੁਝਾਨ ਇਸ ਕਰਕੇ ਵੀ ਨਹੀਂ ਹੈ ਕਿਉਂਕਿ ਕੈਨੇਡਾ ਦੇ ਵਿੱਚ ਜ਼ਿਆਦਾਤਰ ਜਿਹੜੇ ਹੈ ਉਹ ਗਰਮ ਖਿਆਲੀਆਂ ਨੂੰ ਪਨਾਹ ਦਿੱਤੀ ਜਾਂਦੀ ਹੈ ਜਾਂ ਫਿਰ ਬਹੁਤ ਜ਼ਿਆਦਾ ਪੰਜਾਬ ਦੇ ਗੈਂਗਸਟਰ ਕੈਨੇਡਾ ਦੇ ਵਿੱਚ ਰਹਿ ਰਹੇ ਨੇ। ਤੇ ਨਾਲ ਕੈਨੇਡਾ ਦੇ ਵਿੱਚ ਅਪਰਾਧ ਦਾ ਗ੍ਰਾਫ ਤੇਜ਼ੀ ਦੇ ਨਾਲ ਇਸ ਵੇਲੇ ਵਧਦਾ ਜਾ ਰਿਹਾ। ਕੈਨੇਡਾ ਦੇ ਵਿੱਚ ਕਾਰੋਬਾਰੀ ਜਿਹੜੇ ਨੇ ਉਹ ਕਾਫੀ ਜ਼ਿਆਦਾ ਪਰੇਸ਼ਾਨ ਨੇ ਕਿਉਂਕਿ ਦਿਨ ਪ੍ਰਤੀ ਦਿਨ ਉਹਨਾਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਤੇ ਨਾਲ ਹੀ ਜਿਹੜਾ ਗਰਮ ਖਿਆਲੀ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ ਸੀ, ਉਸ ਤੋਂ ਬਾਅਦ ਲਗਾਤਾਰ ਲੋਕਾਂ ਨੂੰ ਕਾਫੀ ਦਿੱਕਤਾਂ ਆਈਆਂ ਨੇ, ਚਾਹੇ ਉਹ ਕੈਨੇਡਾ ਤੋਂ ਭਾਰਤ ਆਉਣ ਵਾਲੇ ਲੋਕ ਹੋਣ ਜਾਂ ਭਾਰਤ ਤੋਂ ਕੈਨੇਡਾ ਜਾਣ ਵਾਲੇ ਲੋਕ। ਉਹਨਾਂ ਨੂੰ ਦੇਖਦੇ ਹੋਏ ਧਿਆਨ ਦੇ ਵਿੱਚ ਕਈ ਲੋਕਾਂ ਦੇ ਵੱਲੋਂ ਜਿਹੜਾ ਹੈ ਕੈਨੇਡਾ ਨੂੰ ਹੁਣ ਜਾਣ ਦਾ ਰੁਝਾਨ ਘਟਾ ਲਿਆ ਹੈ। ਤੇ ਨਾਲ ਕੁਝ ਲੋਕ ਜਿਹੜੇ ਨੇ ਉਹ ਇਹ ਵੀ ਕਹਿੰਦੇ ਆ ਕਿ ਕੈਨੇਡਾ ਦੇ ਵਿੱਚ ਨਾਮੀ ਗੈਂਗਸਟਰਸ ਰਹਿੰਦੇ ਨੇ, ਜਿਸ ਕਾਰਨ ਜਿਹੜਾ ਹੈ ਕੈਨੇਡਾ ਦੇ ਵਿੱਚ ਇੱਕ ਵੱਖਰੇ ਤਰ੍ਹਾਂ ਦਾ ਹੀ ਖੌਫ ਰਹਿੰਦਾ ਹੈ। ਤੇ ਨਾਲ ਕੈਨੇਡਾ ਦੇ ਵਿੱਚ ਡਰੱਗਸ ਦੀ ਸਮੱਸਿਆ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ। ਇਹਨਾਂ ਸਾਰੇ ਅੰਕੜਿਆਂ ਨੂੰ ਦੇਖਦੇ ਹੋਏ ਲੋਕਾਂ ਦਾ ਰੁਝਾਨ ਦਿਨ ਪ੍ਰਤੀ ਦਿਨ ਕੈਨੇਡਾ ਦੇ ਵੱਲ ਘਟਦਾ ਜਾ ਰਿਹਾ ਹੈ। ਤੇ ਨਾਲ ਹਾਲ ਹੀ ਦੇ ਵਿੱਚ ਕੈਨੇਡਾ ਸਰਕਾਰ ਦੇ ਵੱਲੋਂ ਇਮੀਗ੍ਰੇਸ਼ਨਸ ਤੇ ਇੰਟਰਨੈਸ਼ਨਲ ਸਟੂਡੈਂਟਸ ਦੇ ਦੋ ਨੀਤੀਆਂ ਦੇ ਵਿੱਚ ਬਦਲਾਵ ਕਾਫੀ ਵੱਡੇ ਪੱਧਰ ਤੇ ਕੀਤਾ ਗਿਆ। ਇੱਕ ਤਾਂ ਕੈਨੇਡਾ ਸਰਕਾਰ ਨੇ ਹਫ਼ਤੇ ਦੇ ਵਿੱਚ ਜਿਹੜੇ ਹੈ ਘੰਟਿਆਂ ਦਾ ਜਿਹੜੇ ਕੰਮ ਕਰਨ ਦੇ ਘੰਟਿਆਂ ਦੇ ਸਮੇਂ ਦੇ ਵਿੱਚ ਕੱਟ ਕਰ ਦਿੱਤਾ ਹੈ, ਘੱਟ ਕਰ ਦਿੱਤੇ ਹੈ ਸਮੇਂ। ਤੇ ਨਾਲ ਕੈਨੇਡਾ ਸਰਕਾਰ ਦੇ ਵੱਲੋਂ ਜਿਹੜਾ work ਪਰਮਿਟ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਨਿਯਮਾਂ ਦੇ ਵਿੱਚ ਤਬਦੀਲੀ ਕਰ ਦਿੱਤੀ ਗਈ ਹੈ, ਜਿਸ ਕਾਰਨ ਵਿਦਿਆਰਥੀ ਕਾਫੀ ਜ਼ਿਆਦਾ ਖੱਜਲ ਖੁਆਰ ਹੋ ਰਹੇ ਨੇ, ਜਿਸ ਕਾਰਨ ਕੈਨੇਡਾ ਦੇ ਆਪਣੇ ਲੋਕ ਵੀ ਆਪਣਾ ਦੇਸ਼ ਛੱਡ ਕੇ ਹੋਰ ਦੇਸ਼ਾਂ ਦੇ ਵੱਲ ਜਾਣ ਦਾ ਰੁਖ ਕਰ ਰਹੇ ਨੇ। ਤਾਂ ਇੱਕ ਪਾਸੇ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੇ ਲੋਕ ਕੈਨੇਡਾ ਜਾਣ ਦਾ ਭਵਿੱਖ ਸੋਚ ਰਹੇ ਨੇ ਕਿ ਉੱਥੇ ਜਾ ਕੇ ਉਚੇਰੀ ਪੜ੍ਹਾਈ ਕਰਨਗੇ ਤੇ ਨਾਲ ਵਧੀਆ ਭਵਿੱਖ ਸੋਚਣਗੇ, ਪਰ ਉਹਨਾਂ ਲੋਕਾਂ ਨੂੰ ਸਾਵਧਾਨ ਹੋਣ ਦੀ ਇੱਕ ਵਾਰ ਜ਼ਰੂਰ ਜ਼ਰੂਰਤ ਹੈ ਤੇ ਸੋਚਣ ਦੀ ਵੀ ਜ਼ਰੂਰਤ ਹੈ ਕਿ ਜੇਕਰ ਤੁਸੀਂ ਕੈਨੇਡਾ ਜਾ ਕੇ ਆਪਣਾ ਵਧੀਆ ਭਵਿੱਖ ਸੋਚ ਰਹੇ ਹੋ ਤਾਂ ਇਸ ਵੇਲੇ ਕੈਨੇਡਾ ਦੇ ਅਜਿਹੇ ਹਾਲਾਤ ਹੈ ਕਿ ਉੱਥੇ ਮਹਿੰਗੀ ਦਰਾਂ ਦੇ ਉੱਪਰ ਘਰ ਮਿਲ ਰਹੇ ਨੇ, ਬੈਂਕਾਂ ਦੀ ਵਿਆਜ ਵਿਆਜ ਦਰ ਕਾਫੀ ਜ਼ਿਆਦਾ ਹੈ, ਮਹਿੰਗਾਈ ਕਾਫੀ ਜ਼ਿਆਦਾ ਹੈ, ਬੇਰੁਜ਼ਗਾਰੀ ਦੀ ਮਾਰ ਇਸ ਵੇਲੇ ਕੈਨੇਡਾ ਝੱਲ ਰਿਹਾ ਹੈ। ਤੇ ਦੂਸਰੀ ਸਭ ਤੋਂ ਵੱਡੀ ਗੱਲ ਕਿ ਉੱਥੇ ਜਿਹੜੇ ਘਰਾਂ ਦੇ ਵਿੱਚ ਅਸੀਂ ਰੈਂਟ ਤੇ ਰਹਿੰਦੇ ਆ, ਉਹ ਬਹੁਤ ਘੱਟ ਲੋਕਾਂ ਨੂੰ ਉਹ ਪੀਜੀਸ ਵਗੈਰਾ ਮਿਲ ਰਹੇ ਨੇ, ਜਾਂ ਫਿਰ ਜੇ ਮਿਲਦੇ ਵੀ ਨੇ ਤਾਂ ਇੱਕ ਬੇਸਮੈਂਟ ਦੇ ਵਿੱਚ ਕਮ ਸੇ ਕਮ ਪੰਦਰਾਂ ਤੋਂ ਵੀਹ ਜਿਹੜੇ ਹੈ ਲੋਕ ਰਹਿੰਦੇ ਨੇ, ਜਿਸ ਕਾਰਨ ਵੀ ਲੋਕੀ ਜਿਹੜਾ ਹੈ ਕੈਨੇਡਾ ਦੇ ਵਿੱਚ ਆਪਣਾ ਜਾਣ ਦਾ ਰੁਝਾਨ ਘਟਾ ਰਹੇ ਨੇ। ਤਾਂ ਹੋਰ ਇਸ ਤਰੀਕੇ ਦੀਆਂ ਵੱਡੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਜੁੜੇ ਰਹੋ A B C Punjab ਦੇ ਨਾਲ।